ਇਹ ਜਿਹੜੇ ਚਾਰਜਿੰਗ ਪੁਆਇੰਟ ਨੇ ਔਰ ਅ, ਬਹੁਤ ਜਗ੍ਹਾ ਇਹ ਕੰਮ ਚੱਲ ਰਿਹਾ, ਬਹੁਤ ਜਗ੍ਹਾ ਬਣ ਕੇ ਤਿਆਰ ਹੋ ਚੁੱਕੇ ਨੇ ਔਰ ਜੰਗੀ ਪੱਧਰ ਤੇ ਜਿਹੜਾ ਪ੍ਰੋਜੈਕਟ ਹੈ ਚੱਲ ਰਿਹਾ। ਅ, ਇੱਥੇ ਚੰਡੀਗੜ੍ਹ ਦੇ ਵਿੱਚ ਕਿੰਨੇ ਕੁ ਲੱਗ ਰਹੇ ਆ?
ये कम से कम भी नहीं तो पंद्रह से बीस पॉइंट बनने हैं। ये शुरुआत है इस चीज़ की, आगे जाके और भी बढ़ेंगे।
ਪੈਟਰੋਲ ਪੰਪਾਂ ਤੇ ਵੀ ਕਈ ਜਗ੍ਹਾ ਉਹਨਾਂ ਨੇ ਪੈਟਰੋਲ ਪੰਪ ਵਾਲਿਆਂ ਨੇ ਵੀ ਇਹ ਲਵਾ ਲਏ ਵੀ ਹੁਣ ਪੈਟਰੋਲ ਤਾਂ ਯਾਰ ਅ, ਵਿਕਣੋਂ ਗਿਆ ਤੇ ਹੁਣ ਇਹ ਜਿਹੜਾ ਨਵੀਂ ਤਕਨੀਕ ਆ ਰਹੀ ਹੈ ਤੇ ਹੁਣ ਬਿਜਲੀ ਵਾਲਾ ਲਾਈਏ, ਲੋਕ ਚਾਰਜਿੰਗ ਕਰਕੇ ਨਿਕਲ ਜਾਇਆ ਕਰਨਗੇ। ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਚੰਡੀਗੜ੍ਹ ਹਾਈਟੈਕ ਹੋ ਰਿਹਾ, ਪੰਜਾਬ ਦੀ ਰਾਜਧਾਨੀ ਦੇ ਵਿੱਚ ਦਿਨੋ ਦਿਨ ਤਰੱਕੀ ਹੈ ਜਿਹੜੀ ਉਹ ਵੱਧ ਰਹੀ ਹੈ। ਜਿਹੜਾ ਕੇਂਦਰ ਪ੍ਰਸ਼ਾਸਨ ਅ, ਜਿਹੜਾ ਉਸ ਦੇ ਅੰਡਰ ਆਉਂਦਾ, ਪਰ ਚੰਡੀਗੜ੍ਹ ਦੀ ਜਿੱਥੇ ਤਾਰੀਫ ਕਰਨੀ ਬਣਦੀ ਹੈ, ਉੱਥੇ ਹੀ ਅ, ਜਿਹੜਾ ਚੰਡੀਗੜ੍ਹ ਨੂੰ ਚਲਾਉਣ ਵਾਲਾ ਪ੍ਰਸ਼ਾਸਨ ਹੈ, ਇਸ ਦੀ ਤਾਰੀਫ ਕਰਨੀ ਵੀ ਬਣਦੀ ਹੈ, ਕਿਉਂਕਿ ਨਵੀਂ ਤਕਨੀਕ ਜਿਹੜੀ ਦੁਨੀਆ 'ਚ ਦੀ ਜਿਹੜੀ ਦੁਨੀਆ ਦੀ ਤਕਨੀਕ ਹੁੰਦੀ ਹੈ, ਨਵੀਂ ਮਾਡਰਨ ਤਕਨੀਕ ਭਾਰਤ ਦੇ ਵਿੱਚ ਵੀ ਆ ਚੁੱਕੀ ਹੁੰਦੀ ਹੈ। ਹਾਲਾਂਕਿ ਹੋਰ ਵੀ ਵੱਡੇ ਸ਼ਹਿਰ ਹੈਗੇ ਨੇ ਇਸ ਦੇਸ਼ ਦੇ ਵਿੱਚ, ਪਰ ਅ, ਮੰਨ ਲਓ ਪੰਜਾਬ ਦੀ ਰਾਜਧਾਨੀ ਦੇ ਵਿੱਚ ਜੇ ਪੰਜਾਬ ਦੇ ਕਿਸੇ ਵੱਡੇ ਸ਼ਹਿਰ 'ਚ ਲਾਗੂ ਹੁੰਦਾ ਤਾਂ ਉਹ ਚੰਡੀਗੜ੍ਹ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਸ਼ੁਰੂ ਹੁੰਦੀ ਹੈ। ਤਾਂ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ ਇੱਕ ਇਹ ਢਾਂ- ਢਾਂਚਾ ਜਿਹੜਾ ਉਹ ਬਣ ਰਿਹਾ। ਇਹ ਹਾਲਾਂਕਿ ਤਿਆਰ ਨਹੀਂ ਹੋਇਆ ਪੂਰੇ ਤਰੀਕੇ ਦੇ ਨਾਲ, ਹਜੇ ਬਣ ਰਿਹਾ ਹੈ। ਕਈ ਪੁਆਇੰਟ ਆ ਜਿਹੜੇ ਤਿਆਰ ਹੋ ਚੁੱਕੇ ਨੇ ਔਰ ਇਹ ਚਾਰਜਿੰਗ ਪੁਆਇੰਟ ਹੈ। ਹੁਣ ਜਿਹੜੀਆਂ ਕਾਰਾਂ ਨੇ ਉਹ ਡੀਜ਼ਲ ਪੈਟਰੋਲ ਦੀ ਜਗ੍ਹਾ ਨਹੀਂ, ਡੀਜ਼ਲ ਪੈਟਰੋਲ ਦੇ ਨਾਲ ਨਹੀਂ ਚੱਲਣਗੀਆਂ। ਉਹ ਕਾਰਾਂ ਹੁਣ ਜਿਹੜਾ ਇਲੈਕਟ੍ਰੀਕਲ ਜਿਹੜੇ ਵਹੀਕਲ ਆ ਰਹੇ ਨੇ ਤਾਂ ਉਹ ਇੱਥੇ ਚਾਰਜ ਹੋਇਆ ਕਰਨਗੇ। ਕਹਿ ਸਕਦੇ ਹੋ ਕਿ ਇਹ ਇੱਕ ਪੈਟਰੋਲ ਪੰਪ ਹੈ, ਜਿਹੜਾ ਪੈਟਰੋਲ ਪੰਪ ਹੁਣ ਕਾਰ ਪਾਰਕਿੰਗਾਂ ਦੇ ਵਿੱਚ ਹੀ ਅ, ਜਿਹੜਾ ਅ, ਲੱਗ ਰਿਹਾ, ਰੋਡ ਸਾਈਡਸ ਤੇ ਵੀ ਲੱਗ ਰਹੇ ਆ। ਜਿਸ ਤਰ੍ਹਾਂ ਪੈਟਰੋਲ ਪੰਪ ਹੁੰਦੇ ਨੇ ਸੜਕਾਂ ਤੇ, ਪੈਟਰੋਲ ਪੰਪਾਂ ਤੇ ਵੀ ਇਹ ਪੁਆਇੰਟ ਲੱਗ ਰਹੇ ਨੇ, ਬਹੁਤ ਥਾਵਾਂ ਤੇ ਲੱਗ ਰਹੇ ਨੇ। ਪਰ ਅ, ਜਿਹੜਾ ਇਹ ਅ, ਜਿਹੜਾ ਅ, ਸੁੱਖ ਹੈ ਤਕਨੀਕ ਦਾ ਕਿ ਪ੍ਰਦੂਸ਼ਣ ਜਮਾਂ ਹੀ ਖਤਮ ਹੋ ਜਾਏਗਾ ਔਰ ਅ, ਜਿਹੜਾ ਡੀਜ਼ਲ ਔਰ ਅਗਰ ਪੈਟਰੋਲ ਖਤਮ ਵੀ ਹੁੰਦੇ ਨੇ ਤਾਂ ਜਿਹੜਾ ਦੁਨੀਆ ਨੇ ਸਾਧਨ ਦੀ ਖੋਜ ਕੀਤੀ ਹੈ ਕਿ ਅਗਲਾ ਕੁਦਰਤੀ ਸਾਧਨ ਹੁਣ ਸਾਡੇ ਕੋਲੋਂ ਅਗਰ ਇਹ ਖਤਮ ਹੋ ਗਏ, ਕੁਦਰਤ ਦਾ ਜਿਹੜਾ ਦਿੱਤਾ ਹੋਇਆ ਪੈਟਰੋਲ ਡੀਜ਼ਲ ਹੈ, ਬਿਜਲੀ ਵੀ ਕਿਤੇ ਬਣਦੀ ਹੈ ਤਾਂ ਉਹ ਵੀ ਕੁਦਰਤੀ ਸਾਧਨਾਂ ਦੇ ਨਾਲ ਬਣਦੀ ਹੈ, ਪਰ ਹਾਂ ਅਲਟਰਨੇਟ ਜਿਹੜਾ ਮੰਨਿਆ ਜਾਂਦਾ ਕਿ ਇਲੈਕਟ੍ਰੀਕਲ ਜਿਹੜਾ ਐਨਰਜੀ ਹੈ, ਜਿਹੜੀ ਅ, ਬਿਜਲੀ ਤੋਂ ਲੈ ਕੇ ਅਸੀਂ ਕੰਮ ਕਰ ਸਕਦੇ ਹਾਂ, ਤਾਂ ਉਹ ਐਨਰਜੀ ਹੁਣ ਇੱਥੇ ਦੇਖਣ ਨੂੰ ਮਿਲੇਗੀ। ਲੋਕ ਇੱਥੇ ਆਉਣਗੇ ਇਸ ਪੁਆਇੰਟ ਤੇ ਔਰ ਆਪਣੀ ਇੱਥੋਂ ਕਾਰ ਚਾਰਜ ਕਰਨਗੇ। ਫਿਰ ਭਾਵੇਂ ਤੁਸੀਂ ਇੱਥੇ ਪਾਰਕਿੰਗ ਚਲਾ ਦਿਓ ਜਾਂ ਫਿਰ ਅੱਗੇ ਜਿਹੜੇ ਕੰਮਕਾਰ ਤੇ ਨਿਕਲਣਾ ਤੁਸੀਂ ਨਿਕਲ ਜਾਓ, ਜਾਂ ਕਿਤੇ ਜਾਣਾ ਰਿਸ਼ਤੇਦਾਰੀ 'ਚ ਕਿਤੇ ਵੀ ਜਾਣਾ ਤਾਂ ਤੁਸੀਂ ਉੱਥੇ ਆਪਣੇ ਕੰਮ ਨੂੰ ਲੈ ਕੇ ਜਾ ਸਕਦੇ ਹੋ ਤੇ ਕ- ਡੀਜ਼ਲ ਪੈਟਰੋਲ ਦੀ ਕੋਈ ਜ਼ਰੂਰਤ ਹੀ ਨਹੀਂ ਪੈਣੀ। ਤਾਂ ਇੱਥੇ ਮਜ਼ਦੂਰ ਵੀ ਕੰਮ ਕਰ ਰਹੇ ਨੇ। ਅ, ਕੀ ਨਾਮ ਹੈ ਜੀ ਤੁਹਾਡਾ?
मेरा नाम राकेश है।
ਰਕੇਸ਼, ਕਿਵੇਂ ਕੰਮ ਚੱਲ ਰਿਹਾ ਚੰਡੀਗੜ੍ਹ ਦੇ ਵਿੱਚ?
जी सर। बढ़िया काम चल रहा है सर, एक नंबर जी है।
ਇੱਕ ਨੰਬਰ ਤੇ ਆ।
ये हमने चार्जिंग पॉइंट बनाए और भी कई जगह बना दिए हमने, जो अभी चालू नहीं हुए, बाकी जल्द से जल्द चालू हो जाएंगे। और भी कई जगह बनने हैं हमारे, और जगह बहुत सी जगह हैं जो पार्किंगों में ही बनने हैं, बाकी तैयार हो चुके हैं। ये पांचवा पॉइंट है हमारा आज का जो तैयार हो रहा है। बाकी हम कम से कम हो गए दो महीने हो गए इसे काम करते करते, बहुत जगह बना चुके हैं, बहुत जगह और बनना भी है। ये बहुत अच्छी चीज़ है, पूरी दिल्ली में भी ये हो चुका है सर।
ਤੁਸੀਂ ਦਿੱਲੀ 'ਚ ਵੀ ਤੁਸੀਂ ਬਣਾਇਆ?
या या हम दिल्ली से ही आए काम करने यहाँ पे जी, स्पेशल इस काम के लिए आए हैं, क्योंकि दिल्ली में भी हमारे ही पॉइंट बने हुए हैं सारे चार्जिंग के।
ਦਿੱਲੀ ਤੋਂ ਆਏ ਹੋ ਸਪੈਸ਼ਲ?
सत्तर परसेंट दिल्ली में चार्जिंग पॉइंट चल रहे हैं जी, हमारी कंपनी ने बनाया सर।
ਤੁਹਾਡੀ ਕੰਪਨੀ ਨੇ ਬਣਾਇਆ ਸਭ? ਓਕੇ, ਔਰ ਤੇ ਫਿਰ ਇਹ ਅ, ਹੁਣ ਅ, ਇੱਥੇ ਚੰਡੀਗੜ੍ਹ ਦੇ ਵਿੱਚ ਕਿੰਨੇ ਕੁ ਲੱਗ ਰਹੇ ਆ?
ये कम से कम ये भी नहीं तो पंद्रह से बीस पॉइंट बनने हैं। ये शुरुआत है इस चीज़ की, आगे जाके और भी बढ़ेंगे। कि ऐसे ही दिल्ली में भी दस पंद्रह बने थे, अब आज की डेट में कम से कम पाँच सौ पॉइंट बन चुके हैं दिल्ली में। तो यही टारगेट चंडीगढ़ का भी है, कम से कम एन सी आर में, चंडीगढ़ एन सी आर में कम से कम पाँच सौ पॉइंट बनाने हैं
ਇਧਰ ਚੰਡੀਗੜ੍ਹ ਵਾਲੇ ਪਾਸੇ?
जी।
ਔਰ ਪੰਜਾਬ 'ਚ ਕਿਤੇ ਚ- Punjab 'ਚ ਵੀ ਬਣਾਉਣ ਦਾ ਉਹ ਤੁਹਾਡੇ ਕੋਲੇ ਹੈ?
सर इसकी अभी मुझे नॉलेज नहीं है, बस अभी मेरे को चंडीगढ़ का मालूम है कि चंडीगढ़ में बनाने हैं
ਆ ਚਾਲੂ ਨਹੀਂ ਹੋਏ, ਕਈ ਜਗ੍ਹਾ ਪੂਰੇ ਬਣ ਗਏ, ਕਈ ਜਗ੍ਹਾ ਜਿਸ ਤਰ੍ਹਾਂ ਕੰਮ ਚੱਲ ਰਿਹਾ ਇਸ ਤਰੀਕੇ ਨਾਲ।
जी। काम चल रहा है अभी ये, इन सब का भी काम चल रहा है, अभी चालू नहीं हुए हैं, कहीं कहीं चालू हो गए हैं मगर अभी प्रॉपर तरीके से चालू नहीं हुए, जल्दी से जल्द चालू हो चालू हो जाएंगे ये।
ਹੂੰ ਹੂੰ ਤੇ ਚੰਡੀਗੜ੍ਹ ਦੇ ਵਿੱਚ ਇੱਥੇ ਇੱਥੇ ਪਾਰਕਿੰਗਾਂ ਨੇ ਜਿਵੇਂ ਜਾਂ ਰੋਡ ਸਾਈਡ ਆਪਾਂ ਕਹਿੰਦੇ ਹੁੰਦੇ ਆ ਕਿ ਉੱਥੇ ਲੱਗਦੇ ਨੇ, ਇਹ ਇਹ- ਇਸ ਇੱਥੇ ਇਕੱਲੇ ਪਾਰਕਿੰਗਾਂ 'ਚ ਤੁਸੀਂ ਲਾ ਰਹੇ ਹੋ ਜਾਂ ਰੋਡ ਸਾਈਡਸ ਤੇ ਵੀ ਲੱਗ ਰਹੇ ਨੇ?
रोड साइड से भी है sir, road रोड साइड पे भी है, पार्किंग में भी है, मॉल के पास भी है, हर जगह है सर।
road side ਤੇ ਵੀ? ਹਾਂ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਅ, ਪੈਟਰੋਲ ਪੰਪਾਂ ਤੇ ਵੀ ਕਈ ਜਗ੍ਹਾ ਉਹਨਾਂ ਨੇ ਪੈਟਰੋਲ ਪੰਪ ਵਾਲਿਆਂ ਨੇ ਵੀ ਇਹ ਲਵਾ ਲਏ ਵੀ ਹੁਣ ਪੈਟਰੋਲ ਤਾਂ ਯਾਰ ਅ, ਵਿਕਣੋਂ ਗਿਆ ਤੇ ਹੁਣ ਇਹ ਜਿਹੜਾ ਨਵੀਂ ਤਕਨੀਕ ਆ ਰਹੀ ਹੈ ਤੇ ਹੁਣ ਬਿਜਲੀ ਵਾਲਾ ਲਾਈਏ, ਲੋਕ ਚਾਰਜਿੰਗ ਕਰਕੇ ਨਿਕਲ ਜਾ ਕਰਨਗੇ।
जी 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 बिल्कुल ऐसे ही होगा।
ਜੀ, ਬਹੁਤ ਧੰਨਵਾਦ ਤੁਹਾਡਾ।
Thank you sir.
ਤਾਂ ਆਖਰ ਚਾਰਜ ਕਿਵੇਂ ਹੋਏਗੀ ਕਾਰ ਔਰ ਕਿੰਨਾ ਟਾਈਮ ਲੱਗੇਗਾ ਤੇ ਕਿੰਨੇ ਕਿਲੋਮੀਟਰ ਚੱਲਣਗੀਆਂ, ਇਹ ਹਜੇ ਪੂਰੀ ਖੋਜ ਪੜਤਾਲ ਦਾ ਵਿਸ਼ਾ, ਕਿਉਂਕਿ ਇਲੈਕਟ੍ਰੀਕਲ ਵਹੀਕਲ ਨੇ ਜਿਹੜੇ ਬਿਲਕੁਲ ਨਵਾਂ ਅ, ਜਿਹੜਾ ਕਨਸੈਪਟ ਹੈਗਾ ਔਰ ਇੰਨਾ ਨਵਾਂ ਵੀ ਨਹੀਂ ਹੈ ਕਿ ਜਮਾਂ ਹੀ ਅੱਜ ਆਇਆ। ਇਸ ਨੂੰ ਆਏ ਨੂੰ ਬਹੁਤ ਟਾਈਮ ਹੋ ਗਿਆ। ਇਸ ਤੇ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਆ ਜਿਹੜੇ ਉਹ ਹੁੰਦੇ ਰਹੇ, ਚੱਲਦੇ ਰਹੇ, ਪਰ ਇਹ ਹੁਣ ਇੰਪਲੀਮੈਂਟ ਆ ਜਿਹੜਾ ਹੋਣ ਜਾ ਰਿਹਾ ਵੱਡੇ ਪੱਧਰ ਤੇ। ਵੱਡੇ ਪੱਧਰ ਤੇ ਕਹਿਣ ਦਾ ਭਾਵ ਹੈ ਕਿ ਹੁਣ ਅ, ਜਿਹੜੇ ਅ, ਹਰ ਜਗ੍ਹਾ ਇਹ ਪੁਆਇੰਟ ਮਿਲਣਗੇ, ਕਿਉਂਕਿ ਜੇ ਸੀ ਐਨ ਜੀ ਦੀ ਅਸੀਂ ਗੱਲ ਕਰਦੇ ਹਾਂ, ਪੈਟਰੋਲ ਡੀਜ਼ਲ ਤੋਂ ਬਾਅਦ ਸੀ ਐਨ ਜੀ ਤੇ ਗੱਡੀਆਂ ਚੱਲਦੀਆਂ ਨੇ। ਸੀ ਐਨ ਜੀ Punjab ਦੇ ਵਿੱਚ ਪੰਪ ਹੁਣ ਲੱਗੇ ਨੇ, ਪਰ ਸੀ ਐਨ ਜੀ ਆਈ ਨੂੰ ਤਾਂ ਬਹੁਤ ਸਾਲ ਹੋ ਗਏ ਨੇ। ਪਰ Punjab ਦੇ ਵਿੱਚ ਹੁਣ ਜਿਹੜੇ ਅਸੀਂ ਸ਼ਹਿਰਾਂ 'ਚ ਜਾਂਦੇ ਹਾਂ, ਜੇ ਬਠਿੰਡਾ ਜਾਓਗੇ ਜਾਂ ਪਟਿਆਲਾ ਜਾਓਗੇ, ਅੰਮ੍ਰਿਤਸਰ ਜਾਓਗੇ, ਜਲੰਧਰ ਜਾਂ ਤੁਸੀਂ ਫਿਰੋਜ਼ਪੁਰ, ਫਾਜ਼ਿਲਕਾ ਜਾਓਗੇ, ਤਾਂ ਹੁਣ ਤੁਹਾਨੂੰ ਰਸਤਿਆਂ ਦੇ ਵਿੱਚ ਆਮ ਸੀ ਐਨ ਜੀ ਮਿਲ ਜਾਂਦੀ ਹੈ। ਤਾਂ ਆਮ ਸੀ ਐਨ ਜੀ ਮਿਲ ਜਾਣ ਕਰਕੇ ਹੁਣ ਲੋਕ ਗੱਡੀਆਂ ਵੀ ਜਿਹੜੀਆਂ ਸੀ ਐਨ ਜੀ ਦੀਆਂ ਲੈਣ ਲੱਗੇ ਨੇ ਔਰ ਗੱਡੀਆਂ ਸੀ ਐਨ ਜੀ ਦੀਆਂ ਲੈਣ ਕਰਕੇ ਹੁਣ ਜਿਹੜੀ ਉਹਨਾਂ ਦੇ ਪੈਸੇ ਦੀ ਵੀ ਬਚਤ ਹੋਣ ਲੱਗੀ ਹੈ, ਕਿਉਂਕਿ ਪੈਟਰੋਲ ਡੀਜ਼ਲ ਮਹਿੰਗਾ ਹੁੰਦਾ ਜਾ ਰਿਹਾ ਸੀ ਤੇ ਸੀ ਐਨ ਜੀ ਸਸਤੀ ਹੈ। ਤੇ ਹੁਣ ਜਦੋਂ ਬਿਜਲੀ ਵਾਲਾ ਜਿਹੜਾ ਕਨਸੈਪਟ ਆਵੇਗਾ ਇਲੈਕਟ੍ਰੀਕਲ ਵਹੀਕਲਾਂ ਦਾ, ਤਾਂ ਉਹ ਬਹੁਤ ਕਮਾਲ ਤੇ ਸ਼ਾਨਦਾਰ ਹੋਣ ਵਾਲਾ ਹੈ, ਕਿਉਂਕਿ ਜਿਹੜੇ ਜੰਗੀ ਪੱਧਰ ਤੇ ਕੰਮ ਸ਼ੁਰੂ ਹੋ ਗਿਆ, ਇਹਦਾ ਮਤਲਬ ਪਿਛਲੇ ਸਾਰੇ ਐਕਸਪੈਰੀਮੈਂਟ ਜਿਹੜੇ ਬਿਜਲੀ ਵਾਲੇ ਸਾਧਨਾਂ ਦੇ ਸਫਲ ਹੋਏ ਨੇ। ਇਲੈਕਟ੍ਰੀਕਲ ਸਕੂਟਰ ਨੇ ਪਿੰਡਾਂ ਦੇ ਵਿੱਚ ਹਰ ਘਰ ਹੈਗੇ ਨੇ, ਤਾਂ ਉਹ ਤਾਂ ਪਹਿਲਾਂ ਹੀ ਬੜੀ ਸਫਲਤਾਪੂਰਵਕ ਜਿਹੜੇ ਚੱਲ ਰਹੇ ਨੇ। ਹੁਣ ਕਾਰਾਂ ਵੀ ਜਿਹੜੀਆਂ ਬਿਜਲੀ ਤੇ ਦੌੜਿਆ ਕਰਨਗੀਆਂ। ਤਾਂ ਇਹ ਜਿਹੜੇ ਚਾਰਜਿੰਗ ਪੁਆਇੰਟ ਨੇ ਔਰ ਬਹੁਤ ਜਗ੍ਹਾ ਇਹ ਕੰਮ ਚੱਲ ਰਿਹਾ, ਬਹੁਤ ਜਗ੍ਹਾ ਬਣ ਕੇ ਤਿਆਰ ਹੋ ਚੁੱਕੇ ਨੇ ਔਰ ਜੰਗੀ ਪੱਧਰ ਤੇ ਜਿਹੜਾ ਪ੍ਰੋਜੈਕਟ ਹੈ ਚੱਲ ਰਿਹਾ। ਚੰਡੀਗੜ੍ਹ ਦੇ ਇੱਕ ਸੈਕਟਰ ਦੇ ਵਿੱਚ ਕਈ ਕਈ ਥਾਵਾਂ ਤੇ ਜਿਹੜੇ ਇਹ ਜਿਹੜੇ ਚਾਰਜਿੰਗ ਪੁਆਇੰਟ ਨੇ ਉਹ ਲਗਾਏ ਜਾ ਰਹੇ ਨੇ। ਵੱਡੇ ਪੱਧਰ ਤੇ ਕੰਮ ਹੈ। ਕਈ ਕਈ ਇੱਕ ਸੈਕਟਰ ਦੇ ਵਿੱਚ ਕਈ ਕਈ ਕਾਰ ਪਾਰਕਿੰਗਾਂ, ਜਿੰਨੀਆਂ ਕਾਰ ਪਾਰਕਿੰਗਾਂ ਨੇ ਹਰ ਕਾਰ ਪਾਰਕਿੰਗ 'ਚ ਇਹ ਚਾਰਜਿੰਗ ਪੁਆਇੰਟ ਨੇ, ਸੜਕ ਤੇ ਨੇ। ਔਰ ਜਿਹੜਾ ਇਸ ਦਾ ਮਕਸਦ ਸਿਰਫ ਇਹ ਹੈ ਕਿ ਜਿਹੜੀ ਟੈਕਨੋਲੋਜੀ ਹੈ ਉਸ ਨੂੰ ਜਿਹੜਾ ਲੋਕਾਂ ਤੱਕ ਪਹੁੰਚਾ ਕੇ ਔਰ ਲੋਕਾਂ ਦੀ ਜਿਹੜੀ ਉਹਦੇ ਨਾਲ ਮਦਦ ਵੀ ਹੋਏਗੀ, ਪੈਸੇ ਦੀ ਬਚਤ ਵੀ ਹੋਏਗੀ। ਪਰ ਜਿਸ ਤਰ੍ਹਾਂ ਪੂਰੀ ਦੁਨੀਆ ਭਰ ਦੇ ਵਿੱਚ ਜਿਹੜਾ ਪੈਟਰੋਲ ਡੀਜ਼ਲ ਤੋਂ ਜਿਹੜਾ ਪੋਲਿਊਸ਼ਨ ਪੈਦਾ ਹੁੰਦਾ, ਕਾਰਬਨ ਜਿਹੜਾ ਐਨਵਾਇਰਮੈਂਟ ਦੇ ਵਿੱਚ ਕਾਰਬਨ ਡਾਈਆਕਸਾਈਡ ਇੰਨੀ ਜੰਮਦੀ ਜਾ ਰਹੀ ਹੈ, ਤਾਂ ਉਹ ਐਨਵਾਇਰਮੈਂਟ ਗੰਦਾ ਹੋਣਾ, ਉਹ ਉਹਦੇ ਲਈ ਵੀ ਇਹ ਦੁਨੀਆ ਭਰ ਦੇ ਵਿੱਚ ਚਿੰਤਾ ਸੀਗੀ ਕਿ ਇਸ ਨੂੰ ਕਿਵੇਂ ਅਸੀਂ ਘਟਾਈਏ। ਤਾਂ ਹੁਣ ਇਸ ਨੂੰ ਘਟਾਇਆ ਜਾ ਰਿਹਾ ਔਰ ਬਿਲਕੁਲ ਉਹ ਲਾਗੂ ਕੀਤੀਆਂ ਜਾ ਰਹੀਆਂ ਨੇ ਚੀਜ਼ਾਂ। ਇਹ ਹੈ ਹਲਕੇ ਹਲਕੇ ਕਾਰ ਚਾਰਜਿੰਗ ਇੱਕ ਘਰ ਦੇ ਵਿੱਚ ਇੱਕ ਹੀ ਹੋਏਗੀ ਇਲੈਕਟ੍ਰੀਕਲ ਕਾਰ। ਦਸ ਸਾਲਾਂ ਬਾਅਦ ਤੱਕ ਵੀ ਇੱਕਦਮ ਇੰਨੀ ਰਿਪਲੇਸਮੈਂਟ ਨਹੀਂ ਹੋਣੀ ਇੰਨੇ ਲੋਹੇ ਦੀ। ਆ ਕਿੰਨੀਆਂ ਕਾਰਾਂ ਖੜੀਆਂ ਨੇ ਸੁਰਿੰਦਰ, ਦਿਖਾਓ ਮਾੜਾ ਜਿਹਾ। ਤਾਂ ਇੰਨਾ ਲੋਹਾ ਜਿਹੜਾ ਇਹ ਇੱਕਦਮ ਕਿਤੇ ਵੀ ਨਹੀਂ ਚੇਂਜ ਹੋਣਾ, ਇੰਨਾ ਲੋਹਾ ਕਬਾੜ ਇੱਕ ਦਿਨ ਨਹੀਂ ਹੋ ਸਕਦਾ। ਪਰ ਇਹ ਇੱਕ ਪ੍ਰੋਸੈਸ ਹੈ, ਇੱਕ ਪ੍ਰੋਸੈਸ ਨੂੰ ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ ਦਾ ਵੀ ਵਕਤ ਹੈ ਜਿਹੜਾ ਉਹ ਲੱਗ ਸਕਦਾ। ਪਰ ਚਾਲੀ ਸਾਲ ਬਾਅਦ ਜਿਹੜਾ ਇਹ ਇਸ ਤਰੀਕੇ ਦੇ ਨਾਲ ਜਿਹੜਾ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਇਹ ਜਗ੍ਹਾ ਬਣਾ ਜਾਣਗੇ ਇਲੈਕਟ੍ਰੀਕਲ ਵਹੀਕਲ ਘਰ ਘਰ ਦੇ ਵਿੱਚ, ਕਿਉਂਕਿ ਇਲੈਕਟ੍ਰੀਕਲ ਵਹੀਕਲ ਆਉਣੇ ਹੀ ਨੇ। ਅਗਰ ਜੇ ਸ਼ੁਰੂਆਤ ਹੋ ਰਹੀ ਹੈ ਤਾਂ ਉਹ ਵਹੀਕਲ ਆਉਣੇ ਹੀ ਆਉਣੇ ਨੇ, ਸ਼ੁਰੂ ਹੋ ਰਹੇ ਨੇ, ਜਿੱਥੋਂ ਸ਼ੁਰੂ ਹੋ ਰਹੇ ਨੇ ਤਾਂ ਜਿਹੜਾ ਸਿਲਸਿਲਾ ਇਹਨਾਂ ਦਾ ਸ਼ੁਰੂ ਹੋ ਗਿਆ ਤਾਂ ਇੱਕ ਦਿਨ ਉਹਨੇ ਸਾਰੀ ਜਗ੍ਹਾ ਬਣਾ ਲੈਣੀ ਹੈ ਅਗਰ ਸਕਸੈਸਫੁਲ ਜਾਂਦੇ ਨੇ। ਕਿਉਂਕਿ ਕਈ ਥਾਵਾਂ ਤੇ ਕਹਿੰਦੇ ਨੇ ਕਿ ਪਹਾੜੀ ਏਰੀਏ 'ਚ ਨਹੀਂ ਚੜ੍ਹਦੀ ਜੀ ਇਲੈਕਟ੍ਰਿਕ ਗੱਡੀ, ਪਰ ਜਿਹੜੀ ਸੜਕ ਤੇ ਜਦੋਂ ਤੁਰ ਗਈ, ਜੇ ਸੜਕ ਤੇ ਗੱਡੀ ਤੁਰ ਪਈ ਤਾਂ ਮੈਨੂੰ ਲੱਗਦਾ ਕਿ ਹੋਪ ਇਹੀ ਹੈ ਕਿ ਸੀ ਐਨ ਜੀ ਗੱਡੀਆਂ ਦੇ ਬਾਰੇ ਵੀ ਕਿਹਾ ਜਾਂਦਾ ਕਿ ਪਹਾੜਾਂ 'ਚ ਨਹੀਂ ਜਾ ਸਕਦੀਆਂ ਸੀ, ਤਾਂ ਉਹ ਵੀ ਗੱਡੀਆਂ ਹੁਣ ਪਹਾੜਾਂ ਤੇ ਜਾਂਦੀਆਂ ਨੇ। ਤਾਂ ਇਹ ਵੀ ਗੱਡੀਆਂ ਨੇ ਜਿਹੜੀਆਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪਹਾੜਾਂ ਤੇ ਜਾਣ। ਬਣੇ ਰਹੋ scroll ਪੰਜਾਬ ਟੀਵੀ ਦੇ ਨਾਲ, ਹਰ ਉਹ ਅਪਡੇਟ ਜੋ ਤੁਹਾਡੇ ਲਈ ਜ਼ਰੂਰੀ ਹੈ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।